ਦੇਖੋ ਜੀ ਅੱਜ ਬਹੁਤ ਵਧੀਆ ਦੇਖ ਰਹੇ ਹਾਂ ਵੀ ਸਾਡੀ ਮਾਤਾ ਜੀ ਇਹ ਖਰਾਕਾਂ ਪੁਰਾਣੀਆਂ ਖਾਦੀਆਂ ਉਹਨਾਂ ਨੇ ਤਾਂ ਇਹ 103 ਸਾਲ ਦੀ ਉਮਰ ਹੋ ਗਈ ਅੱਜ ਕੱਲ ਦੇ ਮੁੰਡੇ ਤਾਂ ਨੌਜਵਾਨ ਮਰ ਜਾਂਦੇ ਨਸ਼ੇ ਦੇ ਜ਼ੋਰ ਦੇ ਵਿੱਚ ਮੈਂ ਤਾਂ ਅਪੀਲ ਕਰਦਾ ਸਭ ਨੂੰ ਵੀ ਨਸ਼ੇ ਤੋਂ ਦੂਰ ਹੋ ਕੇ ਭਾਈ ਸਭ ਆਪਣਾ ਵਧੀਆ ਖਾਣਾ ਖੋਲ ਖਾਣ ਬੋਟਾ ਹੈ 103 ਸਾਲ ਦੀ ਸਾਡੀ ਮਾਤਾ ਹੋ ਗਈ ਇਦਾਂ ਦੀ ਉਮਰ ਦੇ ਵਿੱਚ ਹੋਣ ਅੱਜ ਕੱਲ ਦੇ ਨਸ਼ੇ ਜ਼ਾਜ ਬਿਲਕੁਲ ਹੋ ਰਹੇ ਜੀ ਬੜਾ ਪਿੰਡ ਦੇ ਲੋਕ ਵੀ ਸਾਡੇ ਨਾਲ ਕਾਫੀ ਹੋ ਜੀ ਕੋਸ਼ਿਸ਼ ਤਾਂ ਪੂਰਾ ਦੋ ਦੋ ਮਹੀਨੇ ਪੂਰੀ ਮਿਹਨਤ ਕੀਤੀ ਹੈ ਜੀ ਨਾਬਾਬ વિધાનસભા ਦਾ ਹਰੇਕ ਵਾਰਡ ਹਾਸੋਂ ਦਾ ਹਰੇਕ ਵਾਰਡ ਔਰ 142 ਪਿੰਡ ਹਰੇਕ ਪਿੰਡ ਚ ਗਏ ਆਪਣੀ ਕੈਂਪੇਨ ਕੀਤੀ ਔਰ 2 ਸਾਲ ਦਾ ਜਿਹੜਾ ਕਾਰਜਕਰ ਪੰਜਾਬ ਸਰਕਾਰ ਦਾ ਭਗਵੰਤ ਮਾਨ ਸਰਕਾਰ ਦਾ ਅਸੀਂ ਦੱਸਿਆ ਆਪਣੇ ਕੰਮਕਾਰ ਦੱਸੇ ਨੇ ਬਾਕੀ ਲੋਕਤੰਤਰ ਚ ਲੋਕ ਵੱਡੇ ਹੁੰਦੇ ਆ ਜੀ ਹੁਣ ਲੋਕਾਂ ਨੇ ਫੈਸਲਾ ਕਰਨਾ ਜੀ ਮੈਂ ਉਮੀਦ ਕਰਦਾ ਕਿ ਲੋਕ ਸਹੀ ਫੈਸਲਾ ਕਰਨਗੇ ਔਰ ਜਿਹੜੇ 3 ਸਾਲ ਸਰਕਾਰ ਦੇ ਨੇ ਉਹਦਾ ਆਨੰਦ ਲੈਣ ਵਾਸਤੇ ਤੇ ਹੋਰ ਕੰਮ ਬਹੁਤ ਸਾਰੇ ਪਲਾਨ ਨੇ ਜਿਵੇਂ ਮੁੱਖ ਮੰਤਰੀ ਸਾਹਿਬ ਅਕਸਰ ਕਹਿੰਦੇ ਆ ਪੰਜਾਬ ਨੂੰ ਉਲੀਹਾਂ ਤੇ ਲਿਆਉਣ ਵਾਸਤੇ ਪਰਮਾਤਮਾ ਕਰੋ ਕਿਰਪਾ ਜੀ ਕਿਉਂਕਿ ਅਸੀਂ ਪੰਜਾਬ ਦੇ ਵਿੱਚ ਜਿਹੜਾ ਜਿਸ ਤਰੀਕੇ ਨਾਲ ਕੰਮ ਕੀਤੇ ਆ ਸਰਕਾਰ ਨੇ ਜਿਵੇਂ 600 ਜੰਡ ਬਿਜਲੀ ਮੁਫਤ ਆ ਖੇਤਾਂ ਚ ਨਹਿਰੀ ਪਾਣੀ ਆ ਗਿਆ ਕਿਸਾਨ ਦੇ ਘਰ ਵੀ ਬਿਜਲੀ ਮਾਫਾ ਖੇਤ ਵੀ ਮਾਫਾ ਨੌਕਰੀਆਂ 43 42 ਹਜ਼ਾਰ ਨੌਕਰੀਆਂ ਐਮੀਨਸ ਸਕੂਲਾਂ ਦਾ ਕਨਸੈਪਟ ਹਸਪੀਟਲਾਂ ਦਾ ਜਿਹੜਾ ਕੰਮ ਬੜਾ ਜੋਰ ਸ਼ੋਰ ਨਾਲ ਚੱਲ ਰਿਹਾ ਇਹ ਸਾਰੇ ਕੰਮ ਜਿਹੜੇ ਨੇ ਕਿ ਪੰਜਾਬ ਦੇ ਪਹਿਲੀ ਵਾਰ ਦੇਖ ਰਿਹਾ ਔਰ ਇੱਕ ਕਿਸਾਨ ਮੈਨੂੰ ਇਨਸਾਨ ਬੰਦੇ ਮਿਲੇ ਕਹਿੰਦੇ ਜੀ ਸਾਨੂੰ ਜਨਰਲ ਕੈਟਾਗਰੀ ਨੂੰ ਕਦੇ ਕਿਸੇ ਨੇ ਕੁਝ ਨਹੀਂ ਦਿੱਤਾ ਵੀ ਪਹਿਲੀ ਸਰਕਾਰ ਆ ਜਿੰਨੇ ਸਾਨੂੰ 600 ਜੁੰਡ ਬਿਜਲੀ ਮਾਫ ਦਿੱਤੀ ਹੈ ਕਿ ਅਸੀਂ ਤਾਂ ਵੋਟ ਜ਼ਰੂਰ ਕਰਾਂਗੇ ਸੋ ਕਹਿੰਦਾ ਬਾਪਾ ਹਰ ਵਰਗ ਲਈ ਕੁਝ ਨਾ ਕੁਝ ਹੈ ਔਰ ਉਮੀਦ ਹੈ ਜੀ ਕਿ ਸਾਰਾ ਪੰਜਾਬ ਜਿਹੜਾ ਇੱਥੇ ਧਿਆਨ ਦਾ ਜਿਹੜਾ ਅਗਰ ਆਪਣੀ ਵੋਟ ਪਾਉਣ ਵਾਸਤੇ ਸਹੌਲੀ ਪਿੰਡ ਵਿਧਾਨ ਸਭਾ ਨੱਬਾ ਬਹੁਤੇ ਪਹੁੰਚੇ ਨੇ ਦਾ ਸਭ ਲਈ ਪ੍ਰੇਰਣਾ ਜੀ ਕਿ ਮੈਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਹੁਤ ਵੱਡਾ ਇਹ ਉਤਸਵ ਹੈ ਜੀ ਵੋਟਾਂ ਦਾ ਇਹਦਾ ਹਿੱਸਾ ਮਾਣੋ ਤੁਸੀਂ ਦੇ ਕੋਲ ਰਾਈਟ ਹੈ ਜਿਹੜਾ ਵੋਟ ਪਾਉਂਦਾ ਉਹਦਾ ਇਸਤੇਮਾਲ ਕਰੋ ਜਿਹੜਾ ਤੁਹਾਨੂੰ ਕੈਂਡੀਡੇਟ ਪਸੰਦ ਆਉਂਦਾ ਉਹਨੂੰ ਤੁਸੀਂ ਵੋਟ ਕਰੋ ਆਪਰ ਇਸਤੇਮਾਲ ਜ਼ਰੂਰ ਕਰੋ ਦੇਖੋ ਜੀ ਅੱਜ ਹੀ ਬਹੁਤ ਵਧੀਆ ਦੇਖ ਰਹੇ ਹਾਂ ਆਪਣੀ ਸਾਡੀ ਮਾਤਾ ਜੀ ਇਹ ਖਰਾਕਾਂ ਪੁਰਾਣੀਆਂ ਖਾਧੀਆਂ ਉਹਨਾਂ ਨੇ ਤਾਂ ਇਹ 103 ਸਾਲ ਦੀ ਉਮਰ ਹੋ ਗਈ ਅੱਜ ਕੱਲ ਦੇ ਮੁੰਡੇ ਤਾਂ ਨੌਜਵਾਨ ਮਰ ਜਾਂਦੇ ਨਸ਼ੇ ਦੇ ਜ਼ੋਰ ਦੇ ਵਿੱਚ ਮੈਂ ਤਾਂ ਅਪੀਲ ਕਰਦਾ ਸਭ ਨੂੰ ਵੀ ਦਸਤੋਂ ਦੂਰ ਹੋ ਕੇ ਭਾਈ ਸਭ ਆਪਣਾ ਵਧੀਆ ਖਾਣਾ ਖੋਲ ਖਾਣ ਬੋਟਾ ਏ 103 ਸਾਲ ਦੀ ਜਿਹੜੀ ਸਾਡੀ ਮਾਤਾ ਹੋ ਗਈ ਇਦਾਂ ਉਮਰ ਦੇ ਵਿੱਚ ਹੋਣ ਅੱਜ ਕੱਲ ਦੇ ਨਖਰ ਹੋ ਜਾਈ ਬੜਾ ਪਿੰਡ ਦੇ ਲੋਕ ਵੀ ਸਾਡੇ ਨਾਲ ਕਾਫੀ ਹੋ ਜਾਈ ਕੋਸ਼ਿਸ਼ ਤਾਂ ਪੂਰਾ ਦੋ ਦੋ ਮਹੀਨੇ ਪੂਰੀ ਮਿਹਨਤ ਕੀਤੀ ਹੈ ਜੀ ਨਾਪਾ ਵਿਧਾਨ ਸਭਾ ਦਾ ਹਰੇਕ ਵਾਰਡ 50 ਦਾ ਹਰੇਕ ਵਾੜ ਔਰ 142 ਪਿੰਡ ਹਰੇਕ ਪਿੰਡ ਚ ਗਏ ਆਪਣੀ ਕੈਂਪੇਨ ਕੀਤੀ ਔਰ 2 ਸਾਲ ਦਾ ਜਿਹੜਾ ਕਾਰਜਕਾਰ ਪੰਜਾਬ ਸਰਕਾਰ ਦਾ ਭਗਵੰਤ ਮਾਨ ਸਰਕਾਰ ਦਾ ਅਸੀਂ ਦੱਸਿਆ ਆਪਣੇ ਕੰਮਕਾਰ ਦੱਸੇ ਨੇ ਬਾਕੀ ਲੋਕਤੰਤਰ ਚ ਲੋਕ ਵੱਡੇ ਹੁੰਦੇ ਆ ਜੀ ਉਹ ਲੋਕਾਂ ਨੇ ਫੈਸਲਾ ਕਰਨਾ ਜੀ ਮੈਂ ਉਮੀਦ ਕਰਦਾ ਕਿ ਲੋਕ ਸਹੀ ਫੈਸਲਾ ਕਰਨਗੇ ਆਲ ਜਿਹੜੇ 3 ਸਾਲ ਸਰਕਾਰ ਦੇ ਨੇ ਉਹਦਾ ਆਨੰਦ ਲੈਣ ਵਾਸਤੇ ਤੇ ਹੋਰ ਕੰਮ ਬਹੁਤ ਸਾਰੇ ਪਲਾਨ ਨੇ ਜਿਵੇਂ ਮੁੱਖ ਮੰਤਰੀ ਸਾਹਿਬ ਅਕਸਰ ਕਹਿੰਦੇ ਆ ਪੰਜਾਬ ਨੂੰ ਉਲੀਹਾਂ ਤੇ ਲਿਆਉਣ ਵਾਸਤੇ ਪਰਮਾਤਮਾ ਕਰੋ ਕਿਰਪਾ ਜੀ ਜਿਦਾ ਕਿ ਅਸੀਂ ਪੰਜਾਬ ਦੇ ਵਿੱਚ ਜਿਹੜਾ ਜਿਸ ਤਰੀਕੇ ਨਾਲ ਕੰਮ ਕੀਤੇ ਆ ਸਰਕਾਰ ਨੇ ਜਿਵੇਂ 600 ਜੰਟ ਬਿਜਲੀ ਮੁਫਤ ਆ ਖੇਤਾਂ ਚ ਨਹਿਰੀ ਪਾਣੀ ਆ ਗਿਆ ਕਿਸਾਨ ਦੇ ਘਰ ਵੀ ਬਿਜਲੀ ਮਾਫਾ ਖੇਤ ਵੀ ਮਾਫਾ ਨੌਕਰੀਆਂ 43 42 ਹਜ਼ਾਰ ਨੌਕਰੀਆਂ ਐਮੀਨਸ ਸਕੂਲਾਂ ਦਾ ਕਨਸੈਪਟ ਹਸਪਤਾਲਾਂ ਦਾ ਜਿਹੜਾ ਕੰਮ ਬੜਾ ਜੋਰ ਸ਼ੋਰ ਨਾਲ ਚੱਲ ਰਿਹਾ ਇਹ ਸਾਰੇ ਕੰਮ ਜਿਹੜੇ ਨੇ ਇਹ ਪੰਜਾਬ ਦੇ ਪਹਿਲੀ ਵਾਰ ਦੇਖ ਰਿਹਾ ਔਰ ਇਹ ਕਿਸਾਨ ਮੈਨੂੰ ਇਨਸਾਨ ਬੰਦੇ ਮਿਲੇ ਕਹਿੰਦੇ ਜੀ ਸਾਨੂੰ ਜਨਰਲ ਕੈਟਾਗਰੀ ਨੂੰ ਕਦੇ ਕਿਸੇ ਨੇ ਕੁਝ ਨਹੀਂ ਦਿੱਤਾ ਵੀ ਪਹਿਲੀ ਸਰਕਾਰ ਆ ਜਿੰਨੇ ਸਾਨੂੰ 600 ਜੁੰਡ ਬਿਜਲੀ ਮਾਫ ਦਿੰਦੀ ਹੈ ਕਿ ਅਸੀਂ ਤਾਂ ਵੋਟ ਜ਼ਰੂਰ ਕਰਾਂਗੇ ਸੋ ਕਹਿੰਦਾ ਬਾਪਾ ਹਰ ਵਰਗ ਲਈ ਕੁਝ ਨਾ ਕੁਝ ਹੈ ਔਰ ਉਮੀਦ ਹੈ ਜੀ ਕਿ ਸਾਰਾ ਪੰਜਾਬ ਜਿਹੜਾ ਇੱਥੇ ਧਿਆਨ ਦੇ ਰਿਹਾ ਹੈ ਅਗਰ ਆਪਣੀ ਵੋਟ ਪਾਉਣ ਵਾਸਤੇ ਸਹੌਲੀ ਪਿੰਡ ਵਿਦਵਾਨ ਸਰਪੰਨਾਪਾ ਬਹੁਤ ਤੇ ਪਹੁੰਚੇ ਨੇ ਦਾ ਸਭ ਲਈ ਪ੍ਰੇਰਣਾ ਜੀ ਕਿ ਮੈਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਹੁਤ ਵੱਡਾ ਇਹ ਉਤਸਵ ਹੈ ਜੀ ਵੋਟਾਂ ਦਾ ਇਹਦਾ ਹਿੱਸਾ ਮਾਣੋ ਤੁਸੀਂ ਦੇ ਕੋਲ ਰਾਈਟ ਹੈ ਜਿਹੜਾ ਵੋਟ ਪਾਉਣਾ ਦਾ ਉਹਦਾ ਇਸਤੇਮਾਲ ਕਰੋ ਜਿਹੜਾ ਤੁਹਾਨੂੰ ਕੈਂਡੀਡੇਟ ਪਸੰਦ ਆਉਂਦਾ ਉਹਨੂੰ ਤੁਸੀਂ ਵੋਟ ਕਰੋ ਆ ਪਰ ਇਸਤੇਮਾਲ ਜ਼ਰੂਰ ਕਰੋ